ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ ਤੇ ਗੱਲ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਦੀ, ਜਿੱਥੇ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਦੋ ਅਜਿਹੇ ਵਿਅਕਤੀਆਂ ਨੂੰ ਕਾਬੂ ਕੀਤਾ ਜੋ ਸਮਾਜ ਵਿਰੋਧੀ ਅਨਸਰਾਂ ਨਾਲ ਮਿਲ ਕੇ ਥਾਣਿਆਂ ਤੇ ਪੁਲਿਸ ਚੌਂਕੀਆਂ ਤੇ ਗ੍ਰਨੇਡ ਹਮਲਾ ਕਰਕੇ ਦਹਿਸ਼ਤ ਫੈਲਾਉਣ ਦੀ ਸਾਜ਼ਿਸ਼ ਰਚ ਰਹੇ ਸਨ। ਥਾਣਾ ਸਿਟੀ ਦੇ ਐਸਐਚਓ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਐਸਐਸਪੀ ਸੁਹੇਲ ਕਾਸਮ ਮੀਰ ਅਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਦੀ ਦਿਸ਼ਾ ਨਿਰਦੇਸ਼ ਹੇਠ ਪੁਲਿਸ ਵੱਲੋਂ ਸਮਾਜ ਵਿਰੋਧੀ ਤੱਤਾਂ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪੰਥਵੀਰ ਸਿੰਘ ਉਰਫ ਪੰਥ ਅਤੇ ਜਸਕੀਰਤ ਸਿੰਘ ਵਾਸੀ ਪੁਰੀਆ ਕਲਾਂ, ਜਿਨ੍ਹਾਂ ਦੇ ਸਬੰਧ ਵਿਦੇਸ਼ ਵਸਦੇ ਗੈਂਗਸਟਰ ਮੰਨੂ ਅਗਵਾਨ ਅਤੇ ਮਨਿੰਦਰ ਉਰਫ ਬਿੱਲਾ ਨਾਲ ਹਨ, ਥਾਣਿਆਂ ਅਤੇ ਹੋਰ ਸਰਕਾਰੀ ਇਮਾਰਤਾਂ ਤੇ ਗ੍ਰਨੇਡ ਹਮਲੇ ਦੀ ਯੋਜਨਾ ਬਣਾ ਰਹੇ ਸਨ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਨਾਕਾਬੰਦੀ ਕੀਤੀ ਅਤੇ ਦੋਵੇਂ ਚੋਰਾਂ ਨੂੰ ਮੋਟਰਸਾਈਕਲ ਦੀ ਰੈਕੀ ਕਰਦੇ ਸਮੇਂ ਕਾਬੂ ਕਰ ਲਿਆ। ਆਓ ਦੇਖਦੇ ਹਾਂ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹ ਨਾ ਮਿਤੀ ਨੌਂ ਗਿਆਰਾਂ ਪੱਚੀ ਨੂੰ ਏਐਸਆਈ ਸੁਖਰਾਜ ਜੀ ਉਹਨਾਂ ਨੂੰ ਸੀਕ੍ਰੇਟ ਮਿਲੀ ਕਿ ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਅਹ, ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਫਿਰ ਚੌਕੀਆਂ ਥਾਣਿਆਂ ਤੇ। ਉਸ ਸੰਬੰਧੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ ਐਫ ਆਈ ਆਰ ਨੰਬਰ ਦੋ ਸੌ ਛੇ ਮਿਤੀ ਨੌਂ ਗਿਆਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ ਵਗੈਰਾ ਅਤੇ ਐਕਸਪਲੋਸਿਵ ਐਕਟ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀਰ ਸਿੰਘ ਅਤੇ ਜਸਕੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ, ਇਹਨਾਂ ਨੂੰ ਪੁਲ ਆਪਣੇ ਡਰੇਨ ਹਸਰੀ ਤੋਂ ਇਹਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਅ, ਅ, ਚੋਰੀ ਕੀਤਾ ਸੀ, ਬਰਾਮਦ ਕੀਤਾ ਉਹਨਾਂ ਨੂੰ ਏਐਸਆਈ ਵੱਲੋਂ ਮੌਕਾ ਤੇ। ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨ- ਮਨਿੰਦਰ ਔਰ ਬਿੱਲਾ ਜਿਹੜੇ ਆ ਗੈਂਗਸਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸਬੰਧ ਨੇ, ਇਹਨਾਂ ਨੂੰ ਜਿਹੜੀ ਉੱਥੇ ਆਉਂਦੀ ਆ ਪੈਸਾ ਵੀ ਹੁੰਦਾ ਇਸ ਸਬੰਧ ਵਿੱਚ, ਤੇ ਉਹਨਾਂ ਵਾਰਦਾਤਾਂ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ। ਪਰ ਚੰਗੀ ਕਿਸਮਤ ਹੈ ਵੀ ਇਹ ਪਹਿਲੋਂ ਹੀ ਕਾਬੂ ਆ ਗਏ। ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਹੈ, ਇਹਨਾਂ ਦਾ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਚੱਲ ਰਹੀ ਹੈ ਇਹਦੇ ਸਬੰਧ ਵਿੱਚ।